ਅੱਜ ਅਬਰ ਸਰ ਦੇ ਵਿੱਚ ਕਾਰਪੋਰੇਸ਼ਨ ਕਮਿਸ਼ਨਰ ਦੇ ਨਾਲ ਔਰ ਅੰਗਰੇਜ਼ ਜਿਹੜੇ ਸੀ ਵਿਰਾਜ ਵਾਟਰ ਸਪਲਾਈ ਔਰ ਜਿਹੜੇ ਵੀ ਡਿਪਾਰਟਮੈਂਟ ਨੇ ਉਹਨਾਂ ਦੇ ਨਾਲ ਗਾਰਬੇਜ ਨੂੰ ਲੈ ਕੇ ਜਿਹੜੇ ਮੁਸ਼ਕਿਲਾਂ ਨੇ ਮੀਟਿੰਗ ਕੀਤੀ ਆ ਐਮਪੀ ਲੈਡ ਦੀ ਜਿਹੜੇ ਫੰਡ ਯੂਟਿਲਾਈਜੇਸ਼ਨ ਉਹਦੇ ਬਾਰੇ ਵੀ ਇਹਨਾਂ ਨੇ ਚਰਚਾ ਕੀਤੀ ਹੈ ਮੇਨ ਮੀਟਿੰਗ ਦਾ ਕਾਰਨ ਔਰ ਸ਼ਹਿਰ ਦੇ ਵਿੱਚ ਜੋ ਹਾਲਾਤ ਨੇ ਉਹਦੇ ਉੱਤੇ ਲੈ ਕੇ ਮੈਂ ਸਰਕਾਰ ਦੇ ਬਲਤ ਤਾਂ ਕਿ ਗੱਲ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ ਵੀ ਸ਼ਹਿਰ ਦੇ ਵਿੱਚ ਬਹੁਤ ਮੰਦ ਹਾਲੀ ਹੈ ਖਾਸ ਕਰ ਗਾਰਬੇਜ ਨੂੰ ਲੈ ਕੇ ਕਿ ਕਿਹੜੀ ਵਾਡਾ ਕੰਪਨੀ ਉਹਦੇ ਨਾਲ ਇਹਨਾਂ ਦਾ ਝਗੜਾ ਚੱਲ ਰਿਹਾ ਹੈ ਕਾਰਪੋਰੇਸ਼ਨ ਨਾਲ ਝਗੜੇ ਦੇ ਨਾਲ ਇਹ ਉਹਨਾਂ ਨੂੰ ਦੋਸ਼ੀ ਠਰਾਈ ਜਾ ਰਹੇ ਆ ਉਹ ਇਹਨਾਂ ਨੂੰ ਦੋਸ਼ੀ ਠਰਾਈ ਜਾ ਰਹੇ ਉਹਦਾ ਕੋਈ ਹੱਲ ਨਹੀਂ ਹੈਗਾ ਸ਼ਹਿਰ ਜਿਹੜਾ ਹੈ ਉਹ ਮੁਸ਼ਕਲ ਦੇ ਨਾਲ ਘਿਰਿਆ ਪਿਆ ਹੈ ਤੋਂ ਉਹਦੇ 'ਚ ਚੀਫ ਫੈਕਟਰੀ ਨਾਲ ਵੀ ਗੱਲ ਹੋਈ ਸੀ ਉਹਨਾਂ ਨੇ ਵੀ ਇਹ ਸਾਰੀ ਚੀਜ਼ ਦੇ ਰਿਵਿਊ ਕਰ ਰਹੇ ਆ ਔਰ ਇੱਕ ਕਮੇਟੀ ਬਣਾਈ ਹੈ ਜਿਹੜੀ ਹੁਣ ਡਿਸਾਈਡ ਕਰੂਗੀ ਕਿ ਉਹ ਜਿਹੜੀ ਵਾਡਾ ਕੰਪਨੀ ਉਹ ਕਿੰਨੇ ਪੈਸਿਆਂ ਦੇ ਉੱਤੇ ਜਿਹੜਾ ਜਿਹੜਾ ਕੂੜਾ ਉਹ ਲਿਫਟ ਕਰੇਗੀ ਔਰ ਕਿ ਉਹਦਾ ਪ੍ਰਬੰਧ ਜਿਹੜਾ ਕਰਨਾ ਹੈ ਜਿਹੜਾ ਉਹਨੂੰ ਸਾਫ਼ ਕਰਨਾ ਹੈ ਡੰਪ ਨੂੰ ਉਹਦੇ ਉੱਤੇ ਕਾਰਵਾਈ ਜਿਹੜੀ ਹੈ ਉਹ ਕਿਵੇਂ ਕਰੂਗੀ ਵਾਡਾ ਕੰਪਨੀ ਉੱਤੇ ਲੈ ਕੇ ਕਮੇਟੀ ਬਣੀ ਹੈ ਸਟੇਟ ਲੈਵਲ ਤੇ ਜਿਹੜੀ ਇਹ ਡਿਸਾਈਡ ਕਰੂਗੀ ਕਿ ਕੀ ਰੇਟ ਹੋਏਗਾ ਸਾਰੇ ਸਿਸਟਮ ਦਾ ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇਹਦੇ ਵਿੱਚ ਅਮਰਸਰ ਦਾ ਜਿਹੜਾ ਹਾਲਾਤ ਨੇ ਹੈ ਇਸ ਵੇਲੇ ਉਹ ਬਹੁਤ ਨਾਜ਼ਿਕ ਨੇ ਖਾਸ ਕਰ ਜਿਹੜੇ ਚਾਟਾ ਏਰੀਆ ਹੋ ਜੇ ਜਿੰਨੇ ਵੀ ਸਾਡੇ ਸ਼ਹਿਰ ਦੇ ਬਾਹਰੀ ਏਰੀਏ ਨਾਲ ਨਾਲ ਪਈ ਨੇ ਸਰਦਾਨ ਮਿੰਡ ਹੋ ਗਿਆ ਸਾਸੀ ਫੁੱਟ ਰੋਡ ਹੋ ਗਿਆ ਕਮਟਾਲਾ ਏਰੀਆ ਹੋ ਗਿਆ ਮਾਰ ਹੋ ਗਿਆ ਜਿੰਨੇ ਵੀ ਏਰੀਏ ਨਾਲ ਨਾਲੇ ਵੀ ਸਾਈਡਾਂ ਦੇ ਵਿੱਚ ਨੇ ਸ਼ਰਮਾ ਕਲੋਨੀ ਪਈ ਅਨਗੜੇ ਤੋ ਸਾਰੇ ਏਰੀਆ ਦੇ ਵਿੱਚ ਐਸ ਤਰ੍ਹਾਂ ਬੜੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਪੌਸ਼ ਏਰੀਆ ਦੇ ਵਿੱਚ ਵੀ ਜਿਹੜਾ ਜਿਹਨੂੰ ਤੁਸੀਂ ਸੋਚਦੇ ਹੋ ਕਿ ਸ਼ਾਇਦ ਇੱਥੇ ਸਭ ਕੁਝ ਠੀਕ ਹੋਊਗਾ ਉੱਥੇ ਵੀ ਕੂੜਾ ਬਹੁਤ ਜ਼ਿਆਦਾ ਹੈ ਉੱਥੇ ਵੀ ਪਾਣੀ ਮਿਕਸ ਹੋ ਕੇ ਆ ਰਿਹਾ ਸੀਵਰੇਜ ਦੇ ਵਿੱਚ ਤੋ ਇਹ ਸਾਰੀਆਂ ਚੀਜ਼ਾਂ ਦੇ ਹੱਲ ਦੇ ਵਾਸਤੇ ਮੀਟਿੰਗ ਕੀਤੀ ਹੈ ਤਾਂ ਕਿ ਸਰਕਾਰ ਦੇ ਤੋ ਰਿੱਖਤੀ ਵੀ ਭੇਜਿਆ ਜਾ ਸਕੇ ਉਹ ਜਿਹੜਾ ਤੰਤਰ ਹੈ ਇਹਨੂੰ ਸਹੀ ਤਰੀਕੇ ਦੇ ਨਾਲ ਅਸੀਂ ਕੰਮ ਕਰਨ ਤੇ ਲਾ ਸਕੀਏ ਔਰ ਦੀ ਪਲਾਂਟੇਸ਼ਨ ਡਰਾਈਵ ਹੈ ਉਹਦੇ ਬਾਰੇ ਵੀ ਚਰਚਾ ਕੀਤੀ ਹੈ ਔਰ ਜੀ 20 ਦਾ ਕਰੀਬ 3.5 ਕਰੋੜ ਰੁਪਏ ਦੇ ਜਿਹੜੇ ਪਲਾਂਟ ਹੈ ਉਹ ਰੂਮਟਰਸ ਦੇ ਇਹ ਜਿਹੜਾ ਠੇਕਾ ਹੋਇਆ ਸੀ ਜਿੰਨੂੰ ਉਹਨਾਂ ਸਾਬ ਕਿ ਵੀ ਰੱਖਣਾ ਸੀ ਉਹ ਪਲਾਂਟ ਨਹੀਂ ਕੋ ਦਿਖ ਰਿਹਾ ਉਹਦੇ ਬਾਰੇ ਵੀ ਅਸੀਂ ਕਾਰਪੋਰੇਟ ਦੇ ਨਾਲ ਚਰਚਾ ਕਰਦੇ ਕਿਉਂਕਿ ਸ਼ਹਿਰ ਕਾਰਪੋਰੇਟ ਦੇ ਦੂਹ ਦੇ ਅੰਦਰ ਆਉਂਦੇ ਮੁਸ਼ਕਿਲਾਂ ਜਿਹੜੇ ਉਹ ਵੱਖਰੀ ਗੱਲੇ ਦੇ ਅਲੱਗ-ਅਲੱਗ ਆਧਾਰਿਆਂ ਦੇ ਬੋਲ ਨੇ 에어ਪੋਰਟ ਰੋਡ ਹੈ ਉਹ ਪੀ ਐਂਡ ਡਬਲਯੂ ਡੀ ਕੋਲੇ ਉਹਦੇ ਤੇ ਵੀ ਚਰਚਾ ਜਿਹੜੀ ਸਾਡੀ ਹੋਈ ਹੈ ਔਰ ਇਹ ਸਾਰੀਆਂ ਗੱਲਾਂ ਜੰਨੀਆਂ ਨੇ ਕਿ ਸ਼ਹਿਰ ਨੂੰ ਸਹੀ ਦਿਖ ਦੇਣ ਵਾਸਤੇ ਹੈ ਇਹ ਮੀਟਿੰਗ ਜਿਹੜੀ ਆ ਉਹ ਕੀਤੀ ਹੈ ਔਰ ਸਤਕਾਰ ਦੇ ਤਾਂ ਕਿ ਉਹਨਾਂ ਦੇ ਕੰਨਾਂ ਤੱਕ ਇਹ ਗੱਲ ਪਹੁੰਚ ਸਕੇ ਕਿ ਅਵਲਸਾ ਜਿਹੜਾ ਇਤਿਹਾਸਿਕ ਸ਼ਹਿਰ ਹੈ ਉਹਦੀ ਦੇਖ ਐਸ ਵੀਰੇ ਕਿਸ ਪੋਜੀਸ਼ਨ ਦੀ ਫੁੱਟ ਪਾਤਾ ਦੇ ਉਤੇ ਜਿਹੜੇ ਪੇੜ ਪੌਦੇ ਲੱਗੇ ਨੇ ਉਹ ਵੀ ਮੈਂ ਕਹਿੰਦਾ ਕਿ ਔਰਨਮੈਂਟਲ ਰੀਜ਼ ਲਗਾਓ ਜਿੱਥੇ ਜਿਹੜੀ ਜਿਹੜੀ ਮੌਸਮ ਦੇ ਹਿਸਾਬ ਦੇ ਨਾਲ ਜਿਹੜੇ ਉਹਨਾਂ ਦੇ ਉੱਤੇ ਫੁੱਲ ਜਿਹੜੇ ਆ ਸਕਣ ਜਿਵੇਂ ਨੋਵਲਟੀ ਚੌਕ ਹੈ ਮਾਰੂੜ ਚੌਕ ਮਾਰੂੜ ਹੈ ਇਹਦੇ ਉੱਤੇ ਜਿਹੜੇ ਦਰੱਖਤ ਜਿਹੜੇ ਉਲਾਈ ਜਾ ਸਕਣ ਜਿਹੜੀ ਬਾਬਾ ਕਸ਼ਮੀਰਾ ਸਿੰਘ ਜੀ ਜਿਨ੍ਹਾਂ ਦੀ ਸੇਵਾ ਦੇ ਨਾਲ ਔਰ ਰਿਮੈਂਬਰ ਪਾਰਲੀਮੈਂਟ ਜਿਹੜੇ ਸਾਡੇ ਐਮਪੀ ਲੈਡ ਹੁੰਦੇ ਉਹਨਾਂ ਦੇ ਸਹਿਯੋਗ ਦੇ ਨਾਲ ਜਿਹੜਾ ਬੱਲੇ ਵਾਲੀ ਨਹਿਰ ਦੇ ਉੱਤੇ ਪ੍ਰੋਜੈਕਟ ਚੱਲ ਰਿਹਾ ਉਹਦੇ ਤੇ ਵੀ ਚਰਚਾ ਕੀਤੀ ਔਰ ਉਦੋਂ ਹੋਰ ਵਧਾਉਣ ਵਾਸਤੇ ਵੀ ਕਿਹਾ ਗਿਆ ਔਰ ਇੱਕ ਪ੍ਰੋਜੈਕਟ ਬਣਾਉਣ ਲਈ ਕਿਹਾ ਗਿਆ ਜਿਹੜਾ ਤਾਰਾ ਵਾਲੇ ਪੂਲ ਤੋਂ ਬੱਲੇ ਤੱਕ ਜਿਹੜਾ ਦੋਵਾਂ ਸਾਈਡਾਂ ਤੇ ਨਹਿਰ ਦੇ ਉੱਤੇ ਛੜਕ ਜਾ ਰੋਡ ਜਾਵੇ ਔਰ ਉਹਦੇ ਜਿਹੜੇ ਰੇਲ ਲਾਈਨ ਉਦੇ ਅੰਦਰ ਪਾਸ ਜਿਹੜੇ ਆ ਉਹ ਵੜ ਕੇ ਜਾਣ ਉਹਦੇ ਵਾਸਤੇ ਪ੍ਰੋਜੈਕਟ ਬਣਾਉਂਦੇ ਵੀ ਮੈਂ ਇਹਨਾਂ ਨੂੰ ਰਿਕਵੈਸਟ ਕੀਤੀ ਕੋ ਵੀ ਕੀਤੇ ਜਾਣ ਔਰ ਜਿਹੜਾ ਵਰਲਡ ਬੈਂਕ ਦਾ ਜਿਹੜਾ ਵਾਟਰ ਟ੍ਰੀਟਮੈਂਟ ਪਲਾਂਟ ਲੱਗ ਰਿਹਾ ਜਿਹੜਾ ਨਹਿਰ ਦਾ ਪਾਣੀ ਸਾਫ਼ ਕਰਕੇ ਸ਼ਹਿਰ ਨੂੰ ਦੇਣਾ ਹੈ ਜਾਂ ਟੈਂਕੀਆਂ ਬਣ ਰਹੀਆਂ ਨੇ ਉਹਦੇ ਬਾਰੇ ਵੀ ਰਿਵਿਊ ਮੀਟਿੰਗ ਦੇ ਵਿੱਚ ਇਹ ਚਰਚਾ ਹੋਈ ਹੈ ਤਾਂ ਕਿ ਜਿਹੜਾ ਜਿਹੜਾ ਪਾਈਪਾਂ ਨੇ ਪਾਈਪਾਂ ਬਹੁਤ ਪੁਰਾਣੀਆਂ ਨੇ ਸਾਰੇ ਸ਼ਹਿਰ ਨੂੰ ਉਹਦੇ ਅੰਡਰ ਪਾਈਪ ਪੈਣੀਆਂ ਸਾਰੀਆਂ ਜਦੋਂ ਟੈਂਕੀਆਂ ਬਣ ਜਾਣਗੀਆਂ ਉਸ ਤੋਂ ਬਾਅਦ ਪਾਈਪਾਂ ਪੈਣੀਆਂ ਨੇ ਸਾਫ਼ ਪਾਣੀ ਦੇ ਉਹਨਾਂ ਪਾਈਪਾਂ ਰਹੀ ਜਿੱਥੇ ਦਿੱਕਤ ਆ ਰਹੀ ਹੈ ਉਹ ਨਵੀਆਂ ਪਾਈਪਾਂ ਪੈਣੀਆਂ ਨੇ ਉਹਦੇ ਵਾਸਤੇ ਵੀ ਅਸੀਂ ਰਿਵਿਊ ਸਾਰਾ ਕੀਤਾ ਹੈ ਸੋ ਇਹ ਮੀਟਿੰਗ ਜਿਹੜੀ ਸੀ ਇਹਦਾ ਬੁੱਕ ਕਰਨੀ ਸੀ ਤੇ ਸ਼ਹਿਰ ਦੇ ਵਿੱਚ ਜਿਹੜੀ ਗੰਦਗੀ ਫੈਲੀ ਹੈ ਉਹ ਸ਼ਹਿਰ ਦੇ ਮਾੜੇ ਲਾਦ ਨੇ ਉਹਦੇ ਵਾਸਤੇ ਤੰਤਰ ਨੂੰ ਸਹੀ ਕਰਨ ਵਾਸਤੇ ਕਿ ਅੱਜ ਜਿਹੜੇ ਡਿਪਾਰਟਮੈਂਟ ਸੀ ਅਲੱਗ-ਅਲੱਗ ਉਹਨਾਂ ਦੇ ਨਾਲ ਚਾਰ ਚੱਕਰ